ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦੁਨੀਆ ਦੇ ਦਸ ਮਹਾਨ ਜੇਤੂਆਂ ਜਰਨੈਲਾਂ ਦੀ ਗੱਲ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਸੂਰਬੀਰਤਾ ਨਾਲ, ਬਹਾਦਰੀ ਨਾਲ ਲੜਾਈਆਂ ਲੜੀਆਂ। ਪਰ ਸਾਨੂੰ ਮਾਣ ਹੈ ਕਿ ਸਿੱਖ ਕੌਮ ਨੇ ਹਮੇਸ਼ਾ ਹੀ ਜੋ ਲੜਾਈ ਯੁੱਧ ਲੜੇ ਹਨ, ਉਹ ਧਰਮ ਦੇ ਭਲੇ ਲਈ ਹੀ ਲੜੇ ਹਨ। ਅੱਜ ਆਪਾਂ ਸਰਦਾਰ ਹਰੀ ਸਿੰਘ ਨਲੂਆ, ਜੋ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਰਨੈਲ ਸੀ, ਉਸ ਦੀ ਗੱਲ ਇਸ ਲਈ ਕਰ ਰਹੇ ਹਾਂ ਕਿ ਦੁਨੀਆ ਦੇ ਸਭ ਤੋਂ ਮਹਾਨ ਜਰਨੈਲਾਂ ਵਿੱਚ ਉਹਨਾਂ ਦਾ ਨਾਮ ਪਹਿਲੇ ਨੰਬਰ 'ਤੇ ਹੈ। ਦਸ ਜਰਨੈਲਾਂ ਵਿੱਚੋਂ ਸਰਦਾਰ ਹਰੀ ਸਿੰਘ ਨਲੂਆ ਪਹਿਲੇ ਨੰਬਰ 'ਤੇ ਸਨ, ਜਿਨ੍ਹਾਂ ਨੇ ਦੱਰਾ ਖੈਬਰ ਪਾਰ ਜਿੱਤ ਕੇ ਇਹ ਕਾਰਨਾਮਾ ਕਰਕੇ ਦਿਖਾਇਆ ਸੀ ਅਤੇ ਅਫਗਾਨਾਂ ਨੂੰ ਮੂੰਹ ਦੀ ਖਾਣੀ ਪਈ ਸੀ। ਇਸ ਸੂਚੀ ਵਿੱਚ ਦੂਜੇ ਨੰਬਰ 'ਤੇ ਮੰਗੋਲ ਸ਼ਾਸਨ ਦੇ ਸੰਸਥਾਪਕ ਚੰਗੇਜ ਖਾਨ ਨੂੰ ਸਥਾਨ ਦਿੱਤਾ ਗਿਆ ਹੈ। ਇਹਨਾਂ ਦਾ ਨੰਬਰ ਦੂਸਰੇ ਨੰਬਰ 'ਤੇ ਹੈ, ਜਿਸ ਨੇ ਆਪਣੇ ਸ਼ਾਸਨ ਕਾਲ ਦੌਰਾਨ ਅਠਤਾਲੀ ਲੱਖ ਸੱਠ ਹਜ਼ਾਰ ਵਰਗ ਮੀਲ ਖੇਤਰ ਜਿੱਤ ਕੇ ਇਹ ਅਹੁਦਾ ਪ੍ਰਾਪਤ ਕੀਤਾ ਸੀ, ਜੋ ਇਤਿਹਾਸ ਵਿੱਚ ਕਿਸੇ ਹੋਰ ਸ਼ਾਸਕ ਨੇ ਨਹੀਂ ਕੀਤਾ। ਤੀਸਰੇ ਨੰਬਰ 'ਤੇ ਮਹਾਨ ਸਿਕੰਦਰ ਨੂੰ ਥਾਂ ਦਿੱਤੀ ਗਈ ਹੈ। ਜਰਨੈਲਾਂ ਵਿੱਚ ਤੀਸਰੀ ਸੂਚੀ ਦੇ ਵਿੱਚ ਮਹਾਨ ਸਿਕੰਦਰ ਦਾ ਨਾਮ ਆਉਂਦਾ ਹੈ ਅਤੇ ਚੌਥੇ ਨੰਬਰ 'ਤੇ ਪੂਰਬ ਤੇ ਪੱਛਮ ਰੋਮਨ ਰਾਜ ਦੇ ਸ਼ਾਸਕ ਅਟੀਲਾ ਦਾ ਹਨ ਨਾਮ ਲਿਆ ਜਾ ਸਕਦਾ ਹੈ, ਜਿਨ੍ਹਾਂ ਨੂੰ ਇਸ ਸੂਚੀ ਵਿੱਚ ਚੌਥਾ ਨੰਬਰ ਦਿੱਤਾ ਗਿਆ ਹੈ। ਪੰਜਵੇਂ ਸਥਾਨ 'ਤੇ ਅਫਰੀਕਾ ਤੇ ਯੂਰਪ 'ਤੇ ਜਿੱਤ ਪ੍ਰਾਪਤ ਕਰਨ ਵਾਲੇ ਰੋਮਨ ਸ਼ਾਸਕ ਜੂਲੀਅਸ ਸੀਜ਼ਰ ਨੂੰ ਰੱਖਿਆ ਗਿਆ ਹੈ। ਛੇਵੇਂ ਨੰਬਰ 'ਤੇ ਸਾਇਰਸ ਦਾ ਗ੍ਰੇਟ ਦਾ ਸਥਾਨ ਹੈ, ਜੋ ਪੰਜ ਸੌ ਛਿਆਲੀ ਬਿਕਰਮੀ ਤੋਂ ਵਿੱਚ ਪਰਸ਼ੀਆ ਦਾ ਰਾਜਾ ਬਣਿਆ ਅਤੇ ਉਹਨਾਂ ਨੇ ਇਹ ਛੇਵਾਂ ਸਥਾਨ ਜਰਨੈਲਾਂ ਦੀ ਸੂਚੀ ਵਿੱਚ ਪ੍ਰਾਪਤ ਕੀਤਾ ਹੈ। ਸੱਤਵੇਂ ਨੰਬਰ 'ਤੇ ਸਪੇਨੀ ਸ਼ਾਸਕ ਫਰਾਂਸਿਸਕੋ ਪਿਜ਼ਾਰੋ, ਜੋ ਚੌਦਾਂ ਸੌ ਇਕਹੱਤਰ ਤੋਂ ਪੰਦਰਾਂ ਸੌ ਇਕਤਾਲੀ ਨੂੰ ਇਹਨਾਂ ਦਾ ਸਮਾਂ ਸੀ, ਇਸ ਵਿੱਚ ਇਹਨਾਂ ਦਾ ਦਰਜਾ ਸੱਤਵੇਂ ਨੰਬਰ 'ਤੇ ਹੈ। ਜਦ ਕਿ ਸੱਤ ਕਰੋੜ ਲੋਕਾਂ 'ਤੇ ਰਾਜ ਕਰਨ ਵਾਲੇ ਸਾਢੇ ਪੰਜ ਫੁੱਟ ਨੈਪੋਲੀਅਨ ਬੋਣਾਪੋਰਟ ਨੂੰ ਸੂਚੀ ਵਿੱਚ ਅੱਠਵਾਂ ਨੰਬਰ ਦਿੱਤਾ ਗਿਆ ਹੈ। ਨੌਵੇਂ ਨੰਬਰ 'ਤੇ ਈਸਾ ਦੇ ਜਨਮ ਤੋਂ ਦੋ ਸਾਲ ਦੋ ਸੌ ਸਾਲ ਪਹਿਲਾਂ ਸ਼ਾਸਕ ਰਹੇ ਹਨੀਬਲ ਬਾਰਕਾ ਨੂੰ ਰੱਖਿਆ ਗਿਆ ਹੈ। ਦਸਵੇਂ ਨੰਬਰ 'ਤੇ ਇੱਕ ਕਰੋੜ ਸੱਤਰ ਲੱਖ ਲੋਕਾਂ ਨੂੰ ਮੌਤ ਦੀ ਘਾਟ ਉਤਾਰਨ ਵਾਲੇ ਚੌਦ੍ਹਵੀਂ ਸਦੀ ਦੇ ਤੁਰਕੀ ਦੇ ਜ਼ਾਲਮ ਸ਼ਾਸਕ ਤੈਮੂਰ ਨੂੰ ਥਾਂ ਦਿੱਤੀ ਗਈ ਹੈ। ਇਹ ਦਸ ਜਰਨੈਲ ਜੋ ਦੁਨੀਆ ਵਿੱਚ ਆਪਣੀ ਨੰਬਰਵਾਰ ਸਥਿਤੀ ਦਰਸਾਉਂਦੇ ਹਨ, ਪਰ ਸਾਨੂੰ ਮਾਣ ਹੈ ਸਿੱਖ ਕੌਮ 'ਤੇ, ਸਿੱਖ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਇਸ ਸੂਚੀ ਵਿੱਚ ਪਹਿਲੇ ਨੰਬਰ 'ਤੇ ਆਉਂਦੇ ਹਨ। ਸਿੱਖ ਕੌਮ ਹਮੇਸ਼ਾ ਹੀ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ ਅਤੇ ਜੇਕਰ ਸਿੱਖ ਕੌਮ ਨੇ ਜੰਗ ਯੁੱਧ ਲੜਾਈਆਂ ਲੜੀਆਂ ਹਨ ਤਾਂ ਉਸ ਵਿੱਚ ਵੀ ਕੌਮ ਦਾ ਅਤੇ ਸਰਬੱਤ ਦਾ ਭਲਾ ਹੀ ਸੀ। ਇਸ ਕਰਕੇ ਉਹਨਾਂ ਨੇ ਧਰਮ ਦੇ ਲਈ ਹੀ ਜੰਗਾਂ ਯੁੱਧਾਂ ਵਿੱਚ ਲੜਾਈਆਂ ਲੜੀਆਂ ਸਨ। ਇਹ ਵੀਡੀਓ ਆਪ ਜੀ ਨੇ ਪੂਰੀ ਦੇਖੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਇਸ ਚੈਨਲ ਦੀਆਂ ਹੋਰ ਵੀਡੀਓ ਦੇਖਣ ਲਈ ਆਪ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਅਤੇ ਸਿੱਖ ਕੌਮ ਦੇ ਭਲੇ ਲਈ, ਸਿੱਖ ਕੌਮ ਦੇ ਵਾਧੇ ਲਈ ਚੈਨਲ ਨੂੰ ਵੀ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।